ਸੁਪਰ ਸੀਡਰ ਨਾਲ ਇਹ ਆ ਕਿ ਇੱਕ ਵਾਰੀ ਪੜ ਪੜ ਹਲਾਂ ਦੀ ਲਾਈ ਫੁੱਲਣ ਵਾਸਤੇ ਤੇ ਦੂਰ ਦੂਰ ਲਾਈ ਤੇ ਉਹਦੇ ਨਾਲ ਜ਼ਮੀਨ ਜਿਹੜੀ ਹੁਣ ਸੁੱਕ ਗਈ ਆ ਤੇ ਮਗਰ ਐਂ ਵਧੀਆ ਬੂੰਦੀ ਬਣਦੀ ਜਾਂਦੀ ਆ। ਉਦਾਂ ਨਹੀਂ ਤੇ ਅੱਗੇ ਕਈ ਤਵੀਆਂ ਵਾਹ, ਕਦੀ ਸੁਹਾਗਾ ਮਾਰ, ਕਈ ਕੁਛ ਕਰਨਾ ਪੈਂਦਾ ਸੀ। ਹੁਣ ਬਾਬੇ ਦੀ ਕਿਰਪਾ ਨਾਲ ਆਦਾ ਬਸ ਇੱਕ ਵਾਰੀ ਹਲ ਫੇਰ ਕੇ ਪੈਲੀ ਸੁੱਕ ਜੇ ਤੇ ਮਗਰ ਨਾਲ ਹੀ ਜਿਹੜੀ ਆ ਉਹ ਬਿਜਾਈ ਵਧੀਆ ਹੋਈ ਜਾਂਦੀ ਆ। ਤੇ ਨਹੀਂ ਤੇ ਅੱਗੇ ਸੁਹਾਗੇ ਮਾਰਨੇ ਪੈਂਦੇ, ਬੜਾ ਕੁਛ ਕਰਨਾ ਪੈਂਦਾ ਸੀ। ਨਵੇਂ ਸਾਧਨਾਂ ਦੇ ਨਾਲ ਫਰਕ ਤਾਂ ਹੈਗਾ, ਤਕਨੀਕ ਦੇ ਨਾਲ। ਚਲੋ ਖਰੀਦਣੇ ਹੈ ਤੇ ਬਹੁਤ ਮਹਿੰਗੇ ਆ, ਪਰ ਇਹ ਆ ਕਿ ਸੌਖਾ ਬਹੁਤ ਹੋ ਗਿਆ। ਇਹ ਨਹੀਂ ਵੀ ਤਵੀਆਂ ਪਾ ਲਓ, ਰਾਤ ਸਾਰੀ ਸਾਰੀ ਰਾਤ ਟਰੈਕਟਰ ਵਾਹੀ ਜਾਓ, ਤੁਹਾਨੂੰ ਵੱਤਰ ਨਾ ਖੁਸ਼ਕ ਹੋ ਜੇ। ਮਾੜਾ ਜਿਹਾ ਪੈਲੀ ਵੱਤਰ ਆਉਂਦੀ, ਸੁੱਕਣ ਸੁੱਕ ਜੇ ਜਾਂਦੀ, ਸੁੱਕ ਭਰੂਈ ਹੁੰਦੀ ਆ ਤੇ ਨਾਲ ਹੀ ਜਿਹੜਾ ਵਾ ਉਹ ਬਿਜਾਈ ਹੋ ਜਾਂਦੀ ਪਿੱਛੇ ਹੀ। ਨਹੀਂ ਤੇ ਪਹਿਲਾਂ ਪਹਿਲਾਂ ਹੁੰਦਾ ਸੀ ਕਿ ਯਾਰ ਅੱਜ ਤਵੀਆਂ ਪਾ ਲਓ, ਅੱਜ ਸੁਹਾਗਾ, ਹੁਣ ਹਲ ਮਾਰ ਆਓ, ਉਹਨੂੰ ਫੇਰ ਸੁਹਾਗਾ ਮਾਰ ਦਿਓ। ਉਹ ਸਾਰੇ ਕੰਮ ਜਿਹੜੇ ਆ ਉਹ ਆਹ ਨਵੀਂ ਮਸ਼ੀਨਰੀ ਦੇ ਆਉਣ ਨਾਲ ਜਿਹੜੇ ਉਹ ਸਾਰੇ ਕੰਮ ਜਿਹੜੇ ਉਹ ਖਤਮ ਹੋ ਗਏ ਆ। ਤੇ ਨਹੀਂ ਤੇ ਪਹਿਲਾਂ ਜਿਹੜਾ ਸੀ ਇਹ ਬਹੁਤ ਤਗੜੀ ਗੱਲ ਹੁੰਦੀ ਸੀ ਵੀ ਕਦੀ ਕੋਈ ਸੰਦ ਪਾ ਲੈਣਾ, ਕਦੀ ਸੁਹਾਗਾ, ਕਦੀ ਹਲ। ਹੁਣ ਜਿਹੜਾ ਵਾ ਉਹ ਇਹ ਚੀਜ਼ ਤੋਂ ਜਿਹੜਾ ਛੁਟਕਾਰਾ ਹੋ ਗਿਆ। ਜਿਹੜਾ ਸਫੈਦਿਆਂ ਦਾ ਕਰਕੇ ਥੋੜਾ ਥਾਂ ਗਿੱਲਾ ਬੰਨੇ ਬੰਨੇ ਰਹਿ ਜਾਂਦਾ ਵਾ, ਬਾਕੀ ਤੇ ਬੜੀ ਵਧੀਆ ਬੂੰਦੀ ਬਣਦੀ, ਇਹ ਵੀ ਵਧੀਆ ਬਣਦਾ ਜਾਂਦਾ, ਨਹੀਂ ਤੇ ਉਸ ਤਰ੍ਹਾਂ ਇਹਨੂੰ ਬੀਜਣਾ ਬਹੁਤ ਔਖਾ ਏ। ਪਰ ਉਹ ਜਿਹੜਾ ਉਧਰਲੇ ਬੰਨੇ ਆ, ਜਦੋਂ ਸੁੱਕਾ ਥਾਂ ਵਾ, ਉਹ ਬੜੀ ਵਧੀਆ ਗੱਲ ਬਣਦੀ ਆ। ਇਹ ਵੀ ਵਧੀਆ ਬਣ ਗਈ ਉਦਾਂ, ਚਲੋ ਉਦਾਂ ਬਿਜਾਈ ਹੋਣੀ ਨਹੀਂ, ਇਹ ਸਫੈਦੇ ਬਹੁਤ ਜ਼ਿਆਦੇ ਆ ਤੇ ਬਾਬਾ ਜੀ ਹੁਣਾਂ ਨੇ ਲਾਏ ਆ। ਤੇ ਇੱਧਰ ਤੇ ਬਹੁਤ ਹੀ ਵਧੀਆ ਜਿਹੜੀ ਜ਼ਮੀਨ ਬਣ ਜਾਂਦੀ, ਨਹੀਂ ਤੇ ਬਹੁਤ ਚੀਕਣੀ ਜ਼ਮੀਨ ਆ, ਐਦਾਂ ਦੇ ਢੇਲੇ ਆ। ਤੇ ਪਰ ਸੁਪਰ ਸੀਡਰ ਜਿਹੜੇ ਆ ਉਹ ਕੱਢੀ ਆਉਂਦੇ ਵੱਟ, ਐ ਪੂਰੀ ਨਾਲੋਂ ਨਾਲ ਹੀ ਮਿਹਨਤ ਕਰੀ ਜਾਂਦੇ ਆ। ਨਹੀਂ ਤੇ ਰੂਟਾਵੇਟਰ ਮਾਰਨੇ ਪੈਣੇ ਸੀ, ਕਈ ਕੁਛ ਕਰਨਾ ਪੈਣਾ ਸੀ। ਇਹਨਾਂ ਚੀਜ਼ਾਂ ਦਾ ਜਿਹੜਾ ਵਾ ਉਹ ਸੁੱਖ ਬਹੁਤ ਹੋ ਗਿਆ। ਸਾਡਾ ਸੁੱਖਾ ਨਾਲ ਹੀ ਜਿਹੜੀਆਂ ਗੁੱਠਾਂ ਉਹ ਵੀ ਨਾਲ ਹੀ ਗੋਡੀ ਜਾਂਦਾ, ਗੋਡੀ ਜਾਂਦਾ ਨਾਲ ਹੀ ਗੁੱਠਾਂ।
ਹਾਂਜੀ, ਗੁੱਠਾਂ ਗੋਡੀ ਜਾਂਦੇ।
ਵਾਹ, ਵਧੀਆ ਵਧੀਆ, ਖਿੱਚੀ ਆ ਕੰਮ, ਬੜਾ ਆਸਾਨ ਬੰਦਾ ਏ। ਨਾਲੋਂ ਨਾਲ ਹੀ, ਨਾਲੋਂ ਨਾਲ ਹੀ ਗੁੱਠਾਂ ਨਾਲੋਂ ਨਾਲ ਹੀ ਕੱਢੀ ਜਾਈਦੀਆਂ ਹੁੰਦੀਆਂ। ਐ ਰੀਝ ਨਾਲ ਗੁੱਡ ਕੇ ਬਣਾਉਣੀਆਂ ਚੰਗਾ।